ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਦਿਮਾਗ ਵਿੱਚ ਗੰਦਗੀ ਭਰੀ ਹੁੰਦੀ। ਸਮਾਜ ਵਿੱਚ ਬਹੁਤ ਤਰ੍ਹਾਂ ਦੇ ਲੋਕ ਰਹਿੰਦੇ ਆ, ਚੰਗੇ ਵੀ ਤੇ ਮਾੜੇ ਵੀ। ਕੁਛ ਲੋਕ ਇਹੋ ਜਿਹੇ ਹੁੰਦੇ ਜਿਨ੍ਹਾਂ ਦੇ ਵਿਚਾਰ ਫੁੱਲਾਂ ਵਰਗੇ ਹੁੰਦੇ, ਉਹ ਸੁਗੰਧੀਆਂ ਇਕੱਠੀਆਂ ਕਰਦੇ ਆ ਤੇ ਜਿੱਥੇ ਬੈਠਦੇ ਆ ਨਾ, ਉੱਥੇ ਖੁਸ਼ਬੂ ਖਿਲਾਰਦੇ ਆ। ਤੇ ਕੁਝ ਲੋਕ ਇਹੋ ਜਿਹੇ ਹੁੰਦੇ ਜੋ ਗੰਦਗੀ ਵੇਖਦੇ ਆ, ਦਿਮਾਗ ਵਿੱਚ ਵੀ ਗੰਦਗੀ ਭਰੀ ਹੁੰਦੀ ਆ ਤੇ ਜਿੱਥੇ ਬੈਠਦੇ ਆ ਨਾ, ਉੱਥੇ ਵੀ ਗੰਦਗੀ ਹੀ ਖਿਲਾਰਦੇ ਆ। ਸੋ ਤੁਹਾਡੀ ਤੇ ਸਾਡੀ ਵਿਚਾਰਾਂ ਦੀ ਸਾਂਝ ਆ। ਸਾਡੇ ਵਿਚਾਰ ਤੁਹਾਨੂੰ ਕਿਹੋ ਜਿਹੇ ਲੱਗਦੇ, ਤੁਸੀਂ ਆਪਣੇ ਵਿਚਾਰ ਸਾਨੂੰ ਦਿੰਦੇ ਹੋ। ਤੇ ਜਦੋਂ ਤੁਸੀਂ ਆਪਣੇ ਵਿਚਾਰ ਸਾਨੂੰ ਦਿੰਦੇ ਹੋ ਨਾ, ਤਾਂ ਤੁਹਾਡੇ ਵਿਚਾਰਾਂ ਤੋਂ ਹੀ ਅਸੀਂ ਪਰਖ ਲੈਂਦੇ ਹਾਂ ਕਿ ਕਿਸ ਤਰ੍ਹਾਂ ਦਾ ਇਨਸਾਨ ਆ ਜੋ ਆਪਣੇ ਵਿਚਾਰ ਦੇ ਰਿਹਾ ਆ, ਕਿਉਂਕਿ ਤੁਸੀਂ ਆਪਣੇ ਵਿਚਾਰ ਕਮੈਂਟਾਂ ਰਾਹੀਂ ਕਰਦੇ ਹੋ। ਤੇ ਕੁਝ ਭੈਣ ਭਰਾਵਾਂ ਦੇ ਵਿਚਾਰ ਐਵੇਂ ਦੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਪੜ੍ਹ ਕੇ ਰੂਹ ਨੂੰ ਸਕੂਨ ਆ ਜਾਂਦਾ, ਜਿਨ੍ਹਾਂ ਦੇ ਵਿਚਾਰਾਂ ਵਿੱਚ ਭੈਣ ਜੀ, ਬੀਬਾ ਜੀ, ਬੇਟਾ ਜੀ ਲਫ਼ਜ਼ ਵਰਤੇ ਗਏ ਹੁੰਦੇ ਆ ਤੇ ਉਹਨਾਂ ਨੂੰ ਵੇਖ ਕੇ, ਪੜ੍ਹ ਕੇ ਮਹਿਸੂਸ ਹੁੰਦਾ ਕਿ ਇਹ ਜੋ ਵਿਚਾਰ ਲਿਖੇ ਨੇ ਨਾ, ਇਹ ਬਹੁਤ ਹੀ ਸੁਲਝੇ ਹੋਏ ਭੈਣ ਭਰਾਵਾਂ ਦੇ ਵਿਚਾਰ ਨੇ, ਰਿਸ਼ਤਿਆਂ ਦੀ ਕਦਰ ਕਰਨ ਵਾਲੇ ਭੈਣ ਭਰਾਵਾਂ ਦੇ ਵਿਚਾਰ ਨੇ, ਜਿਨ੍ਹਾਂ ਵਿੱਚ ਆਪਣੇ ਆਪਣੇਪਨ ਦਾ ਅਹਿਸਾਸ ਹੁੰਦਾ। ਤੇ ਕੁਝ ਲੋਕ ਇਹੋ ਜਿਹੇ ਹੁੰਦੇ ਜਿਹੜੇ ਲਿਖਦੇ ਲਿਖਦੇ ਵੀ ਗੰਦਗੀ ਖਿਲਾਰ ਜਾਂਦੇ ਆ, ਜਿਹੜੇ ਵਿਚਾਰ ਤੇ ਨਹੀਂ ਸੁਣਦੇ। ਚਲੋ ਵਿਚਾਰ ਚੰਗੇ ਲੱਗਣੇ ਜਾਂ ਮਾੜੇ ਲੱਗਣੇ, ਇਹ ਇੱਕ ਅਲੱਗ ਵਿਸ਼ਾ ਆ, ਕਿਉਂਕਿ ਟੇਸਟ ਸਾਰਿਆਂ ਦਾ ਆਪਣਾ ਆਪਣਾ ਹੁੰਦਾ। ਪਰ ਬਿਨਾਂ ਵਿਚਾਰ ਸੁਣੇ ਕਿਸੇ ਦੀ ਸੂਰਤ ਵੇਖ ਕੇ ਹੀ ਕੋਈ ਭੱਦਾ ਕਮੈਂਟ ਕਰ ਦੇਣਾ ਤੇ ਅਗਲੇ ਨੂੰ ਦੁਖੀ ਕਰ ਦੇਣਾ, ਇਹ ਤੇ ਕੋਈ ਚੰਗੀ ਗੱਲ ਨਹੀਂ ਹੁੰਦੀ। ਇਹ ਤਾਂ ਸੁਲਝੇ ਹੋਏ ਲੋਕਾਂ ਦੀ ਨਿਸ਼ਾਨੀ ਨਹੀਂ ਆ। ਤੇ ਜੋ ਵਿਚਾਰ ਚੰਗੇ ਲੱਗਣਾ ਜਾਂ ਨਹੀਂ ਲੱਗਣਾ, ਇਹ ਇੱਕ ਅਲੱਗ ਵਿਸ਼ਾ ਆ, ਕਿਉਂਕਿ ਹਰ ਬੰਦੇ ਦਾ ਆਪਣਾ ਆਪਣਾ ਟੇਸਟ ਹੁੰਦਾ। ਜਿਸ ਤਰ੍ਹਾਂ ਦੀ ਚੀਜ਼ ਕੋਈ ਵੇਖਦਾ, ਉਸ ਤਰ੍ਹਾਂ ਦੀ ਉਹਦੀ ਵਿਚਾਰਧਾਰਾ ਹੁੰਦੀ ਆ। ਤੇ ਬਹੁਤ ਕੁਛ ਚੱਲ ਰਿਹਾ ਆ, ਹੋ ਸਕਦਾ ਉਹਨਾਂ ਲੋਕਾਂ ਦਾ ਟੇਸਟ ਕੁਝ ਹੋਰ ਹੋਵੇ ਤੇ ਜੋ ਵੀ ਉਹ ਵੇਖਣਾ ਚਾਹੁੰਦੇ, ਬਹੁਤ ਕੁਝ ਸਾਹਮਣੇ ਆਉਂਦਾ, ਉਹ ਵੇਖ ਲਿਆ ਕਰਨ ਤੇ ਇਹੋ ਜਿਹੇ ਵਿਚਾਰਾਂ ਵਾਲੀ ਗੱਲ ਨਾ ਸੁਣਿਆ ਕਰਨ।
ਤੇ ਕਮ ਸੇ ਕਮ ਆਪਣੇ ਭੱਦੇ ਵਿਚਾਰ ਤਾਂ ਨਾ ਦਿਆ ਕਰਨ, ਕਿਉਂਕਿ ਅਸੀਂ ਸਿਰਫ ਵਿਚਾਰਾਂ ਤੋਂ ਹੀ ਸਮਝਦੇ ਹਾਂ। ਜਦੋਂ ਕਿਸੇ ਦੀ ਵਿਚਾਰਾਂ ਦੀ ਗੱਲ ਚੱਲਦੀ ਨਾ, ਤੇ ਤੁਹਾਡੀ ਤੇ ਸਾਡੀ ਸਿਰਫ ਵਿਚਾਰਾਂ ਦੀ ਹੀ ਸਾਂਝ ਆ, ਤੇ ਅਸੀਂ ਉਸ ਤੋਂ ਹੀ ਅੰਦਾਜ਼ਾ ਲਾਉਂਦੇ ਹਾਂ ਕਿ ਇਹ ਜੋ ਲਿਖ ਰਿਹਾ ਆ, ਜੋ ਅਸੀਂ ਪੜ੍ਹ ਰਹੇ ਹਾਂ, ਉਹ ਕਿਵੇਂ ਦਾ ਇਨਸਾਨ ਆ। ਤੇ ਬਹੁਤ ਚੰਗੇ ਭੈਣ ਭਰਾ ਤੁਹਾਡੇ ਵਰਗੇ ਜਿਹੜੇ ਆ, ਉਹਨਾਂ ਦੇ ਵਿਚਾਰ ਜਦੋਂ ਆਉਂਦੇ ਆ ਨਾ, ਤਾਂ ਉਦੋਂ ਰੂਹ ਨੂੰ ਸਕੂਨ ਆ ਜਾਂਦਾ, ਪੜ੍ਹ ਕੇ ਵੀ ਮਨ ਖੁਸ਼ ਹੋ ਜਾਂਦਾ। ਤੇ ਫਿਰ ਸੋਚੀਦਾ ਕਿ ਇਹ ਭੈਣ ਭਰਾ ਜੇ ਸਾਨੂੰ ਉਤਸ਼ਾਹਿਤ ਕਰਦੇ ਆ, ਤਾਂ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਇਹ ਵਿਚਾਰਾਂ ਦੀ ਸਾਂਝ ਪਾ ਕੇ ਹੀ ਰੱਖੀਏ। ਤੇ ਅਸੀਂ ਜੇ 50 ਭੈਣ ਭਰਾ ਚੰਗੇ ਵਿਚਾਰ ਭੇਜਦੇ ਆ ਤੇ ਉਹਨਾਂ ਵਿੱਚ ਕਿਸੇ ਇੱਕ ਦਾ ਮਾੜਾ ਵੀ ਆ ਜਾਵੇ, ਤਾਂ ਸਾਨੂੰ ਚਾਹੀਦਾ ਕਿ ਅਸੀਂ ਇਗਨੋਰ ਕਰ ਦਈਏ, ਤੇ ਅਸੀਂ ਇਗਨੋਰ ਕਰਦੇ ਵੀ ਹਾਂ। ਪਰ ਵੈਸੇ ਮੈਂ ਸੋਚਿਆ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ ਕਿ ਇਹੋ ਜਿਹੇ ਲੋਕ ਵੀ ਸਮਾਜ ਵਿੱਚ ਹੈ ਜਿਹੜੇ ਸੁਣਦੇ ਤਾਂ ਕੁਛ ਨਹੀਂ, ਸਮਝਦੇ ਤਾਂ ਕੁਛ ਨਹੀਂ, ਪਰ ਆਪਣੀ ਗੰਦਗੀ ਫੈਲਾ ਜਾਂਦੇ ਨੇ। ਜੋ ਕੋਈ ਵੇਖਣਾ ਚਾਹੁੰਦਾ ਉਹ ਵੇਖੇ, ਕਿਉਂਕਿ ਟੇਸਟ ਹਰ ਇੱਕ ਦਾ ਆਪਣਾ ਆਪਣਾ ਹੁੰਦਾ। ਇਹ ਤਾਂ ਅਸੀਂ ਸਮਝਦੇ ਹਾਂ ਸਾਰੇ ਕਿ ਜੇ ਘਰ ਵਿੱਚ ਚਾਰ ਮੈਂਬਰ ਆ, ਪੰਜ ਮੈਂਬਰ ਆ, ਤਾਂ ਉਹ ਸਾਰੇ ਇੱਕ ਤਰ੍ਹਾਂ ਦਾ ਭੋਜਨ ਤਾਂ ਨਹੀਂ ਖਾ ਸਕਦੇ। ਜੇ ਕਿਸੇ ਨੇ ਦਾਲ ਬਣਾਈ ਆ ਤਾਂ ਉਹ ਸਾਰਿਆਂ ਨੂੰ ਪਸੰਦ ਤਾਂ ਨਹੀਂ ਆਵੇਗੀ। ਕੋਈ ਸਬਜ਼ੀ ਖਾਣਾ ਪਸੰਦ ਕਰਦਾ, ਕੋਈ ਦਾਲ ਖਾਣਾ ਪਸੰਦ ਕਰਦਾ ਤੇ ਕੋਈ ਕੁਝ ਹੋਰ ਖਾਣਾ ਪਸੰਦ ਕਰਦਾ ਹੁੰਦਾ। ਤੇ ਫਿਰ ਇਹ ਤਾਂ ਸਮਾਜ ਆ, ਇਹਦੇ ਵਿੱਚ ਤਾਂ ਕਈ ਰੰਗਾਂ ਦੇ ਲੋਕ ਵੱਸਦੇ ਆ, ਤੇ ਇਹਦੇ ਵਿੱਚ ਇਹ ਤਾਂ ਨਹੀਂ ਹੋ ਸਕਦਾ ਕਿ ਇੱਕ ਚੀਜ਼ ਹੀ ਸਾਰਿਆਂ ਨੂੰ ਪਸੰਦ ਆਵੇ। ਪਰ ਹਾਂ, ਕਮ ਸੇ ਕਮ ਅਸੀਂ ਇੰਨਾ ਤਾਂ ਸੋਚ ਹੀ ਸਕਦੇ ਹਾਂ ਕਿ ਅਸੀਂ ਉਹ ਗੱਲ ਤੇ ਨਾ ਕਰੀਏ ਜਿਹੜੀ ਕਿਸੇ ਨੂੰ ਠੇਸ ਪਹੁੰਚਾਵੇ, ਤੇ ਜੇ ਸਾਡੇ ਪਸੰਦ ਦੀ ਚੀਜ਼ ਨਹੀਂ ਆਏ ਤਾਂ ਅਸੀਂ ਅੱਗੇ ਨਿਕਲ ਜਾਈਏ। ਸੋ ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਕਿ ਕਿਸੇ ਨੇ ਬਹੁਤ ਭੈੜਾ ਕਮੈਂਟ ਭੇਜਿਆ ਸੀ, ਜਿਸ ਨੂੰ ਕਿ ਮੈਂ ਸੋਚਿਆ ਤਾਂ ਸੀ ਕਿ ਮੈਂ ਜਵਾਬ ਦੇਵਾਂ, ਪਰ ਮੈਨੂੰ ਫਿਰ ਕਿਸੇ ਨੇ ਇਹ ਵੀ ਸਲਾਹ ਦਿੱਤੀ ਕਿ ਇਹੋ ਜਿਹੇ ਲੋਕਾਂ ਨਾਲ ਉਲਝਿਆ ਨਹੀਂ ਜਾਂਦਾ, ਤੁਸੀਂ ਇਸ ਮੈਸੇਜ ਨੂੰ ਹੀ ਡਿਲੀਟ ਕਰ ਦਿਓ। ਤੇ ਫਿਰ ਮੈਂ ਸੋਚ ਵਿਚਾਰ ਕਰਨ ਤੋਂ ਬਾਅਦ ਉਸ ਮੈਸੇਜ ਨੂੰ ਹੀ ਡਿਲੀਟ ਕਰ ਦਿੱਤਾ। ਸੋ ਕੀ ਮੈਂ ਸਹੀ ਕੀਤਾ? ਸੋਚਿਆ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂ। ਤੇ ਇਹੋ ਜਿਹੇ ਲੋਕ ਜੋ ਗੰਦਗੀ ਫੈਲਾਉਂਦੇ ਨੇ, ਅਸੀਂ ਉਹਨਾਂ ਨੂੰ ਸੁਧਾਰ ਤਾਂ ਨਹੀਂ ਸਕਦੇ। ਸੋ ਤੁਹਾਡੇ ਵਰਗੇ ਭੈਣ ਭਰਾ ਜੋ ਸੁਲਝੇ ਹੋਏ ਨੇ, ਆਪਣੇ ਵਿਚਾਰ ਦਿੰਦੇ ਨੇ, ਸਾਡੇ ਨਾਲ ਆਪਣੀ ਗੱਲਬਾਤ ਸਾਂਝੀ ਕਰਦੇ ਨੇ, ਉਹਨਾਂ ਕਰਕੇ ਹੀ ਇਹ ਵਿਚਾਰਾਂ ਦੀ ਸਾਂਝ ਅਸੀਂ ਜਾਰੀ ਰੱਖਾਂਗੇ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਰਵੋ, ਤੰਦਰੁਸਤ ਰਵੋ, ਹਮੇਸ਼ਾ ਹੀ ਹੱਸਦੇ ਵਸਦੇ ਰਹੋ।